ਡੌਂਕਰਾਂ ਨੇ ਮਾਰ ਦਿੱਤੇ ਪੰਜਾਬੀ ਅਤੇ ਹਰਿਆਣਵੀ ਮੁੰਡੇ। ਤਸ਼ੱਦਦ ਦੇਖ ਕੇ ਤੁਹਾਡੀ ਵੀ ਕੰਬ ਜਾਵੇਗੀ ਰੂਹ। ਡੌਂਕਰਾਂ ਦੇ ਚੁੰਗਲ ਵਿੱਚੋਂ ਕਿਸਮਤ ਨਾਲ ਬਚ ਕੇ ਨਿਕਲੇ ਮੁੰਡੇ ਨੇ ਦੱਸੀ ਸਾਰੀ ਕਹਾਣੀ। ਤਾਂ ਸਾਡੇ ਦੇਸ਼ ਦੇ ਵੱਡੇ ਪੱਧਰ ਤੇ ਨੌਜਵਾਨ ਨੇ ਜਿਹੜੇ ਉਹ ਵਿਦੇਸ਼ ਜਾਣਾ ਚਾਹੁੰਦੇ ਨੇ, ਵਿਦੇਸ਼ ਜਾ ਕੇ ਆਪਣੀ ਜ਼ਿੰਦਗੀ ਸੈੱਟ ਕਰਨੀ ਚਾਹੁੰਦੇ ਨੇ, ਲੇਕਿਨ ਇਸ ਦੇ ਲਈ ਕਈ ਵਾਰ ਉਹ ਇਲੀਗਲ ਰਾਸਤੇ ਨੇ ਜਿਹੜੇ ਉਹ ਅਪਣਾ ਲੈਂਦੇ ਨੇ ਅਤੇ ਇਲੀਗਲ ਰਾਸਤੇ ਉਹਨਾਂ ਨੂੰ ਇੰਨੇ ਭਾਰੀ ਪੈਂਦੇ ਨੇ ਕਿ ਨਾ ਤਾਂ ਉਹ ਸਿਰੇ ਲੱਗਦੇ ਨੇ ਅਤੇ ਨਾ ਹੀ ਉਹ ਪਿੱਛੇ ਮੁੜਨ ਜੋਗੇ ਰਹਿੰਦੇ ਨੇ। ਪਿੱਛੇ ਪਰਿਵਾਰ ਸਾਰਾ ਕੁਝ ਵੇਚ ਵੱਟ ਦਿੰਦੇ ਨੇ, ਲੇਕਿਨ ਫਿਰ ਵੀ ਕਈ ਵਾਰ ਉਹਨਾਂ ਨੂੰ ਉਹਨਾਂ ਦੇ ਪੁੱਤ ਵਾਪਸ ਨਹੀਂ ਮਿਲਦੇ। ਤਾਂ ਇੱਕ ਅਜਿਹੀ ਕਹਾਣੀ ਅੱਜ ਤੁਹਾਨੂੰ ਦੱਸਣ ਲੱਗਿਆ ਜਿਸ ਨੂੰ ਸੁਣ ਕੇ ਤੁਹਾਡੀ ਰੂਹ ਕੰਬ ਜਾਵੇਗੀ। ਤਾਂ ਕੋਲੰਬੀਆ ਦੇ ਜੰਗਲਾਂ ਵਿੱਚ ਡੌਂਕਰਾਂ ਕੋਲੋਂ ਜਾਨ ਬਚਾ ਕੇ ਨਿਕਲੇ 25 ਸਾਲ ਦੇ ਨੌਜਵਾਨ ਬਲਵਿੰਦਰ ਸਿੰਘ ਦੇ ਵੱਲੋਂ ਖੁਲਾਸੇ ਕੀਤੇ ਗਏ ਨੇ। ਪਰਿਵਾਰ ਨੇ ਰੋਂਗਟੇ ਖੜੇ ਕਰਨ ਵਾਲੀ ਘਟਨਾ ਹੈ ਜਿਹੜੀ ਉਹ ਸਾਰਿਆਂ ਨੂੰ ਬਿਆਨ ਕੀਤੀ ਹੈ। ਪਰਿਵਾਰ ਨੇ ਆਪਣੇ ਲੜਕੇ ਨੂੰ ਅਮਰੀਕਾ ਡੌਂਕੀ ਲਾ ਕੇ ਭੇਜਿਆ ਸੀ। ਏਜੰਟਾਂ ਵੱਲੋਂ ਉਹਨਾਂ ਦੇ ਲੜਕੇ ਸਮੇਤ 4 ਹੋਰ ਨੌਜਵਾਨਾਂ ਨੂੰ ਜਿਹੜਾ ਉਹ ਡੌਂਕਰਾਂ ਦੇ ਹਵਾਲੇ ਕਰ ਦਿੱਤਾ ਗਿਆ, ਲੇਕਿਨ ਡੌਂਕਰਾਂ ਨੇ ਉਹਨਾਂ ਨੂੰ ਬੰਦਕ ਬਣਾ ਲਿਆ। 5 ਮਹੀਨੇ ਤੱਕ ਬੰਦਕ ਬਣਾ ਕੇ ਰੱਖਿਆ। ਪਰਿਵਾਰ ਨੇ ਦਾਅਵਾ ਕੀਤਾ ਕਿ ਡੌਂਕਰਾਂ ਨੇ ਅਣਮਨੁੱਖੀ ਤਸੀਹੇ ਦੇ ਕੇ 3 ਨੌਜਵਾਨਾਂ ਨੂੰ ਮਾਰ ਦਿੱਤਾ, ਜਦਕਿ ਇੱਕ ਨੌਜਵਾਨ ਆ ਜਿਹੜਾ ਉਹ ਜਿਉਂਦਾ ਬਚ ਕੇ ਕਿਸੇ ਤਰ੍ਹਾਂ ਉਹਨਾਂ ਦੇ ਚੁੰਗਲ ਵਿੱਚੋਂ ਭੱਜ ਆਇਆ। ਤਾਂ ਇਸ ਤਸ਼ੱਦਦ ਦੀ ਵੀਡੀਓ ਪਹਿਲਾਂ ਵੀ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਵਾਇਰਲ ਹੋਈ ਸੀ। ਤਾਂ ਪਰਿਵਾਰ ਨੇ ਦੱਸਿਆ ਕਿ ਉਹਨਾਂ ਦੇ ਮੁੰਡੇ ਬਲਵਿੰਦਰ ਨੂੰ ਗੋਲੀ ਮਾਰਨ ਦੇ ਆਰਡਰ ਨੇ ਜਿਹੜੇ ਉਹ ਡੌਂਕਰਾਂ ਨੇ ਦਿੱਤੇ ਸਨ, ਲੇਕਿਨ ਉਹ ਕਿਸੇ ਤਰੀਕੇ ਨਾਲ ਉੱਥੋਂ ਭੱਜਣ ਦੇ ਵਿੱਚ ਕਾਮਯਾਬ ਰਿਹਾ ਅਤੇ 600 ਕਿਲੋਮੀਟਰ ਦਾ ਸਫ਼ਰ ਕਰਕੇ ਇੱਕ ਸ਼ਹਿਰ ਦੇ ਵਿੱਚ ਪਹੁੰਚਿਆ, ਜਿਸ ਤੋਂ ਬਾਅਦ ਉਸਨੇ 5 ਮਹੀਨੇ ਬਾਅਦ ਆਪਣੇ ਪਰਿਵਾਰ ਨਾਲ ਸੰਪਰਕ ਕੀਤਾ ਅਤੇ ਸਾਰੀ ਗੱਲ ਦੱਸੀ, ਜਿਸ ਤੋਂ ਬਾਅਦ ਪਰਿਵਾਰ ਆ ਜਿਹੜਾ ਉਹ ਸੰਤ ਸੀਚੇਵਾਲ ਕੋਲ ਪਹੁੰਚਿਆ ਤੇ ਸੰਤ ਸੀਚੇਵਾਲ ਦੇ ਵੱਲੋਂ ਉਸ ਨੌਜਵਾਨ ਦੀ ਮਦਦ ਆ ਜਿਹੜੀ ਉਹ ਕਰਵਾਈ ਗਈ ਹੈ। ਐਮਬੈਸੀ ਦੇ ਜ਼ਰੀਏ ਉਸ ਨੌਜਵਾਨ ਨੂੰ ਹੁਣ ਸੁਰੱਖਿਅਤ ਵਤਨ ਵਾਪਸ ਲਿਆਂਦਾ ਜਾ ਰਿਹਾ ਹੈ। ਤਾਂ ਅਗਰ ਤਸ਼ੱਦਦ ਦੀ ਗੱਲ ਕਰੀਏ ਤਾਂ ਤਸ਼ੱਦਦ ਦੀਆਂ ਤਾਂ ਹੱਦਾਂ ਹੀ ਪਾਰ ਕਰ ਦਿੱਤੀਆਂ ਸਨ। ਤਾਂ ਲੋਹੇ ਦੀਆਂ ਰਾਡਾਂ ਗਰਮ ਕਰਕੇ ਲਗਾਈਆਂ ਜਾਂਦੀਆਂ ਸੀ, ਪੈਰਾਂ ਥੱਲੇ ਦੇ ਕੇ ਇਹਨਾਂ ਨੌਜਵਾਨਾਂ ਨੂੰ ਰੋਲਿਆ ਜਾਂਦਾ ਸੀ ਗੰਦੇ ਫਰਸ਼ ਉੱਤੇ ਸੁੱਟ ਕੇ, ਫਿਰ ਪਲਾਸਟਿਕ ਦੀਆਂ ਬੋਤਲਾਂ ਨੂੰ ਅੱਗ ਲਾ ਕੇ ਉਹਨਾਂ ਦੇ ਨੰਗੇ ਪਿੰਡੇ ਤੇ ਪਾਇਆ ਜਾਂਦਾ ਸੀ, ਬਲੇਡ ਨਾਲ ਨੰਗੇ ਪਿੰਡੇ ਉੱਤੇ ਕੱਟ ਮਾਰੇ ਜਾਂਦੇ ਸਨ ਅਤੇ ਹੋਰ ਵੀ ਅਣਮਨੁੱਖੀ ਵਤੀਰੇ ਨੇ ਜਿਹੜੇ ਉਹ ਕੀਤੇ ਜਾਂਦੇ ਸਨ। ਅਜਿਹਾ ਕੁਝ ਕੀਤਾ ਜਾਂਦਾ ਸੀ ਜਿਹੜਾ ਤੁਸੀਂ ਸੋਚ ਵੀ ਨਹੀਂ ਸਕਦੇ, ਜਿਹੜਾ ਤੁਸੀਂ ਸਹਿ ਵੀ ਨਹੀਂ ਸਕਦੇ। ਤਾਂ ਇਸ ਨੌਜਵਾਨ ਦੇ ਵੱਲੋਂ ਆਪਣੀ ਜ਼ਮੀਨ ਵੇਚ ਕੇ ਬਾਹਰ ਜਾਣ ਦਾ ਰਸਤਾ ਚੁਣਿਆ ਗਿਆ ਸੀ। ਪਿੰਡ ਦੇ ਹੀ ਰਹਿਣ ਵਾਲੇ 4 ਏਜੰਟਾਂ ਨਾਲ ਗੱਲਬਾਤ ਆ ਜਿਹੜੀ ਉਹ ਕੀਤੀ ਗਈ ਸੀ ਅਤੇ ਫਿਰ ਬਾਅਦ ਦੇ ਵਿੱਚ ਕੀ ਕੁਝ ਹੋਇਆ ਉਹ ਸਾਰੀ ਕਹਾਣੀ ਆ ਜਿਹੜੀ ਉਹ ਤੁਹਾਡੇ ਸਾਹਮਣੇ ਹੈ। ਤਾਂ 28 ਲੱਖ ਦੇ ਵਿੱਚ ਅਮਰੀਕਾ ਜਾਣ ਦੀ ਗੱਲ ਹੋਈ ਸੀ। ਜੁਲਾਈ 2024 ਦੇ ਵਿੱਚ ਸਿੱਧੇ ਅਮਰੀਕਾ ਜਾਣ ਲਈ ਨੌਜਵਾਨ ਨਿਕਲਦਾ ਏ, ਲੇਕਿਨ ਉਸ ਨੂੰ ਵੱਖ-ਵੱਖ ਦੇਸ਼ਾਂ ਵਿੱਚੋਂ ਘੁਮਾ ਕੇ ਕੋਲੰਬੀਆ ਪਹੁੰਚਾ ਦਿੱਤਾ ਜਾਂਦਾ ਏ ਅਤੇ ਅੱਗੇ ਡੌਂਕਰਾਂ ਹਵਾਲੇ ਕਰ ਦਿੱਤਾ ਜਾਂਦਾ ਏ। ਤਾਂ 4 ਨੌਜਵਾਨ ਡੌਂਕਰਾਂ ਦੇ ਕੋਲ ਸਨ ਜਿਹੜੇ ਪੰਜਾਬ ਤੇ ਹਰਿਆਣੇ ਨਾਲ ਸੰਬੰਧ ਰੱਖਦੇ ਸਨ। ਉਹਨਾਂ ਦੇ ਮੋਬਾਈਲ ਅਤੇ ਪਾਸਪੋਰਟ ਖੋਹ ਲਏ ਜਾਂਦੇ ਨੇ ਅਤੇ ਫਿਰ ਉਹਨਾਂ ਨਾਲ ਅਣਮਨੁੱਖੀ ਵਿਵਹਾਰ ਆ ਜਿਹੜਾ ਉਹ ਕੀਤਾ ਜਾਂਦਾ ਏ। ਇਸ ਤਰ੍ਹਾਂ ਤੜਫਾਇਆ ਜਾਂਦਾ ਏ ਕਿ 3 ਜਣਿਆਂ ਦੀ ਤਾਂ ਮੌਤ ਹੀ ਹੋ ਜਾਂਦੀ ਹੈ। ਤਾਂ ਮੌਕੇ ਉੱਤੇ ਜਾਣਕਾਰੀ ਦਿੰਦੇ ਹੋਏ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਦੱਸਿਆ ਕਿ ਜਿਵੇਂ ਹੀ ਇਹ ਮਾਮਲਾ ਉਹਨਾਂ ਦੇ ਧਿਆਨ ਵਿੱਚ ਆਇਆ ਤਾਂ ਉਹਨਾਂ ਨੇ ਤੁਰੰਤ ਵਿਦੇਸ਼ ਮੰਤਰਾਲੇ ਕੋਲ ਇਹ ਮਾਮਲਾ ਚੱਕਿਆ ਅਤੇ ਹੁਣ ਕੋਲੰਬੀਆ ਵਿੱਚ ਭਾਰਤੀ ਦੂਤਾਵਾਸ ਨਾਲ ਸੰਪਰਕ ਕਰਕੇ ਬਲਵਿੰਦਰ ਸਿੰਘ ਨੂੰ ਸੁਰੱਖਿਅਤ ਵਤਨ ਵਾਪਸ ਲਿਆਉਣ ਦੇ ਇੰਤਜ਼ਾਮ ਕੀਤੇ ਜਾ ਰਹੇ ਨੇ। ਤਾਂ ਪੂਰੇ ਮਾਮਲੇ ਬਾਰੇ ਕੀ ਕੁਝ ਕਹਿਣਾ ਹੈ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਦਾ, ਆਓ ਦੇਖਦੇ ਹਾਂ।
ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਕਾਜਲ ਆ, ਪਿੰਡ ਬਾਜਾ ਵਾ ਤੇ ਅਸੀਂ ਇਹੀ ਕਹਿਣਾ ਚਾਹੁੰਦੇ ਆ ਕਿ ਮੇਰਾ ਭਰਾ ਵਾ ਤੇ ਉਹਨੂੰ ਅਸੀਂ ਬਾਹਰ ਭੇਜਿਆ, ਅਮਰੀਕਾ ਦਾ ਲਾਇਆ ਸੀ। ਹਾਂਜੀ।
ਜਿਵੇਂ ਕਿ ਤੁਹਾਨੂੰ ਪਹਿਲਾਂ ਪਤਾ ਹੀ ਹੈ ਕਿ ਸਾਡੇ ਨੌਜਵਾਨ ਵਿਦੇਸ਼ਾਂ ਜਾਣ ਦੀ ਹੋੜ ਦੇ ਵਿੱਚ ਲਗਾਤਾਰ ਵੱਖ-ਵੱਖ ਮੁਲਕਾਂ 'ਚ ਫਸ ਜਾਂਦੇ ਆ, ਜੰਗਲਾਂ 'ਚ ਫਸ ਜਾਂਦੇ ਆ। ਨਜਾਇਜ਼ ਫਾਇਦਾ ਉਹਨਾਂ ਦਾ ਸਾਡੇ ਜਿਹੜੇ ਇੱਥੇ ਏਜੰਟ ਉਠਾਉਂਦੇ ਆ ਤੇ ਜਿੱਥੇ ਕਈ ਜਿਹੜੇ ਨੌਜਵਾਨ ਆ ਉਹ ਰਾਹ ਦੇ ਵਿੱਚ ਮੌਤ ਦੇ ਘਾਟ ਵੀ ਉਤਾਰੇ ਜਾਂਦੇ ਆ ਤੇ ਕਈ ਨੌਜਵਾਨ ਜਿਹੜੇ ਹੈਗੇ ਆ ਤਸੀਹੇ ਝੱਲ ਕੇ ਵਾਪਸ ਵੀ ਮੁੜਦੇ ਆ। ਪਰ ਲਗਾਤਾਰ ਜਿਹੜੀ ਬਾਹਰ ਜਾਣ ਦੀ ਹੋੜ ਆ, ਇਹਨੇ ਬਹੁਤ ਘਰ ਜਿਹੜੇ ਹੈਗੇ ਆ ਬਰਬਾਦ ਕੀਤੇ ਆ। 1 ਜੁਲਾਈ ਤੋਂ ਮਗਰੋਂ ਜਿਹੜੀ ਹੈ ਸਾਨੂੰ ਇੱਕ ਜਿਹੜਾ ਹੈ ਮੁੰਡਾ ਬਲਵਿੰਦਰ ਸਿੰਘ, ਜਿਹੜਾ ਕਪੂਰਥਲੇ ਦਾ ਰਹਿਣ ਵਾਲਾ, ਜਿਹੜਾ ਕੋਲੰਬੀਆ ਦੇ ਜੰਗਲਾਂ ਦੇ ਵਿੱਚ ਤਕਰੀਬਨ 5 ਮਹੀਨੇ ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਤੇ ਉਹਦੇ ਜਿਹੜੇ 3 ਸਾਥੀ ਸੀਗੇ ਉਹਨਾਂ ਨੂੰ ਅਕਹਿ ਤਸੀਹੇ ਦੇ ਕੇ ਉਹਨਾਂ ਦੇ ਉੱਤੇ ਤੱਤੇ ਕਰਕੇ ਰਾਡ ਲਾਉਂਦੇ ਰਹੇ, ਉਹਨਾਂ ਦੇ ਉੱਤੇ ਪਲਾਸਟਿਕ ਦਾ ਮੋਮ ਢਾਲ ਕੇ ਪਾਉਂਦੇ ਰਹੇ ਤੇ ਕਿਸੇ ਤਰੀਕੇ ਦੇ ਨਾਲ ਜਿਹੜਾ ਬਲਵਿੰਦਰ ਸਿੰਘ ਆ ਇਹ ਉੱਥੋਂ ਭੱਜਣ ਵਿੱਚ ਸਫਲ ਹੋ ਗਿਆ, ਜਿਹਨੇ ਸਾਡੇ ਨਾਲ ਸੰਪਰਕ ਕੀਤਾ। ਹੁਣ ਉਹਨੂੰ ਵੈਸੇ ਪਾਸਪੋਰਟ ਜਿਹੜਾ ਹੈਗਾ ਵਾਈਟ ਪਾਸਪੋਰਟ ਉਹਨੂੰ ਮਿਲ ਗਿਆ, ਐਮਬੈਸੀ ਨੇ ਦੇ ਦਿੱਤਾ ਤੇ ਉਹਨਾਂ ਦੀ ਟਿਕਟ ਕਰਵਾ ਕੇ ਉਹਨੂੰ ਵਾਪਸ ਮੰਗਵਾ ਰਹੇ ਆ। ਤੇ ਉਹ ਦੋ ਭੈਣਾਂ ਦਾ ਇਕੱਲਾ ਭਾਈ ਆ ਜਿਹਦੇ ਕੋਲੋਂ ਜਿਹੜੀ ਉਮਰ ਜਿਹਦੀ ਹੈਗੀ ਆ ਹਜੇ 25 ਸਾਲ ਆ ਤੇ ਵੀ ਇੱਥੇ ਨੇੜੇ ਤੇੜੇ ਦੇ ਆ, ਜਿਨ੍ਹਾਂ ਨੇ ਇਹਨੇ ਜੋਖਮ ਦੇ ਵਿੱਚ ਉਸ ਨੌਜਵਾਨ ਨੂੰ ਪਾਇਆ। ਪਿੱਛੇ ਪਰਿਵਾਰ ਬੜਾ ਗਰੀਬ ਆ, ਇੱਕ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ, ਜਿਹਦੇ ਮਾਂ-ਬਾਪ ਪਤਾ ਨਹੀਂ ਕਿੱਦਾਂ ਕਰਜ਼ਾ ਚੱਕ ਕੇ ਉਹ ਏਜੰਟਾਂ ਨੂੰ ਪੈਸੇ ਦਿੰਦੇ ਰਹੇ ਤੇ ਮਾਂ-ਬਾਪ ਨੇ ਕੋਈ ਉਹਨਾਂ ਨੂੰ ਜਿਹੜਾ ਹੈਗਾ 6 ਮਹੀਨਿਆਂ ਦੇ ਵਿੱਚ ਉਹਨਾਂ ਨੇ ਗੱਲ ਨਹੀਂ ਕਰਵਾਈ। ਹੁਣ ਜਦੋਂ ਉਹ ਨੌਜਵਾਨ ਬਾਹਰ ਦੌੜ ਕੇ ਆਇਆ ਤੇ ਉਹ ਅੰਬੈਸੀ ਦੇ ਸੰਪਰਕ ਦੇ ਵਿੱਚ ਆਇਆ ਤੇ ਇਸ ਵੇਲੇ ਜਿਹੜਾ ਹੈ ਉਹ ਸੁਰੱਖਿਅਤ ਆ ਤੇ ਉਹਨਾਂ ਦੀ ਜਿਹੜੀ ਹੈਗੀ ਆ ਪਾਸਪੋਰਟ ਉਹਨੂੰ ਮਿਲ ਗਿਆ। ਸਾਡੇ ਕੋਲ ਜਦੋਂ ਵੀ ਇਹ ਪਰਿਵਾਰ ਆਇਆ ਸੀ, ਸਾਰਾ ਅੰਬੈਸੀ ਦੇ ਨਾਲ ਸੰਪਰਕ ਕੀਤਾ ਤੇ ਹੁਣ ਉਹਨਾਂ ਦੀ ਟਿਕਟ ਭੇਜ ਕੇ ਉਹਨੂੰ ਜਿਹੜਾ ਹੈਗਾ ਵਾਪਸ ਮੰਗਵਾਇਆ ਜਾ ਰਿਹਾ। ਅਸੀਂ ਬੇਨਤੀ ਕਰਾਂਗੇ ਉਹ ਮਾਂ-ਬਾਪ ਜਿਹੜੇ ਇਸ ਨੂੰ ਦੇਖ ਰਹੇ ਆ ਤੇ ਜਿਹੜੇ ਬੱਚੇ ਬਾਹਰ ਜਾਣ ਵਾਸਤੇ ਜਿਹੜੇ ਹੈਗੇ ਹਰ ਤਰ੍ਹਾਂ ਹਰਬੇ ਵਰਤ ਰਹੇ ਆ, ਅਸੀਂ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਇੱਥੇ ਅੱਧੀ ਖਾ ਲਓ, ਇੱਥੇ ਵੀ ਮਿਹਨਤ ਕੀਤੀ ਆ, ਪੰਜਾਬ ਦੇ ਵਿੱਚ ਵੀ ਕੋਈ ਰੁਜ਼ਗਾਰ ਦੀ ਜਿਹੜੀ ਹੈਗੀ ਆ ਘਾਟ ਨਹੀਂ, ਰੋਟੀ ਮਿਲਦੀ ਆ। ਪਰ ਅਸੀਂ ਬਹੁਤਾ ਕੁਝ ਇਹੋ ਜਿਹੇ ਸੁਪਨੇ ਲੈ ਕੇ ਜਦੋਂ ਨਿਕਲਦੇ ਆ ਤੇ ਫਿਰ ਅਸੀਂ ਜਾਂਦੇ ਵੀ ਗਲਤ ਤਰੀਕੇ ਦੇ ਨਾਲ। ਹਾਂ, ਜੇ ਵਿਦੇਸ਼ਾਂ ਨੂੰ ਜਾਣਾ ਕੋਈ ਗੱਲ ਨਹੀਂ, ਜਾਣਾ ਚਾਹੀਦਾ ਸਾਨੂੰ, ਵਰਕ ਪਰਮਿਟ ਤੇ ਜਾਓ, ਜਿਹਦੇ ਨਾਲ ਜਿਹੜਾ ਹੈ ਸਹੀ ਵੀਜ਼ਾ ਲੈ ਕੇ ਜਾਓ ਤੇ ਉਹਦੇ ਨਾਲ ਉੱਥੇ ਦੀ ਸਰਕਾਰ ਵੀ ਜਿਹੜੀ ਹੈਗੀ ਹੈ ਸਾਡੀ ਉਹ ਨਾਲ ਖੜਦੀ ਹੈ। ਪਰ ਜਦੋਂ ਅਸੀਂ ਗਲਤ ਤਰੀਕਿਆਂ ਦੇ ਨਾਲ ਕਿਸੇ ਮੁਲਕ ਦੇ ਵਿੱਚ ਐਂਟਰ ਹੋ ਜਾਂਦੇ ਆ, ਜਿਸ ਤਰ੍ਹਾਂ ਕੋਈ ਬਾਹਰਲੇ ਮੁਲਕ ਚੋਂ ਸਾਡੇ ਮੁਲਕ 'ਚ ਐਂਟਰ ਹੋ ਕੇ ਹੋ ਜਾਂਦਾ, ਇਸੇ ਤਰ੍ਹਾਂ ਦਾ ਹੀ ਮਾਹੌਲ ਜਿਹੜਾ ਹੈਗਾ ਕਈ ਮੁਲਕ ਜਿਹੜੇ ਹੈਗੇ ਆ ਇਦੋਂ ਵੀ ਜਿਹੜਾ ਹੈਗਾ ਉਹਨਾਂ ਦੇ ਨਾਲ ਕਠੋਰ ਰਵੱਈਆ ਅਪਣਾਉਂਦੇ ਆ। ਜਿਸ ਤਰ੍ਹਾਂ ਦਾ ਏਜੰਟ ਜਿਹੜੇ ਡੋਕਰ ਆ, ਜਿਹੜੇ ਡੁਬਕੀ ਲਗਾ ਕੇ ਜਾਂ ਜੰਗਲਾਂ ਵਿੱਚ ਦੀ ਲੰਘਾਉਂਦੇ ਆ, ਉਹਨਾਂ ਦੀ ਅੱਗੇ ਵੀ ਬਹੁਤ ਕਹਾਣੀਆਂ ਆਪਾਂ ਦੇਖੀਆਂ, ਦੇਖਿਆ ਕਿਸ਼ਤੀਆਂ ਵੀ ਡੁੱਬਦੀਆਂ ਅਸੀਂ ਦੇਖੀਆਂ, ਜਿਹਦੇ ਦੇ ਵਿੱਚ ਮਾਲਟਾ ਕਾਂਡ ਹੋਇਆ, ਬਹੁਤ ਇਹੋ ਜਿਹੇ ਲਗਾਤਾਰ ਕਾਂਡ ਹੋ ਰਹੇ ਆ। ਸੋ ਅਸੀਂ ਬੇਨਤੀ ਕਰਾਂਗੇ ਉਹਨਾਂ ਨੌਜਵਾਨਾਂ ਨੂੰ ਵੀ ਤੇ ਉਹਨਾਂ ਦੇ ਮਾਂ-ਬਾਪ ਨੂੰ ਵੀ, ਇਹੋ ਜਿਹੇ ਜਿਹੜੇ ਹੱਥ ਕੰਡੇ ਨਾ ਅਪਣਾਓ। ਸੋ ਇਹ ਨੌਜਵਾਨ ਇੱਕ ਇਹਦੇ ਤੋਂ ਸਾਨੂੰ ਸਬਕ ਲੈਣਾ ਚਾਹੀਦਾ। ਇਹਦੀ ਹੱਡ ਬੀਤੀ ਜੇ ਸੁਣਾਂਗੇ ਤੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ, ਕਿਸ ਤਰ੍ਹਾਂ ਉਹਨਾਂ ਨੇ ਤਸੀਹੇ ਦੇ ਦੇ ਕੇ ਇਹਦੇ ਨਾਲ ਦੇ ਤਿੰਨ ਜਿਹੜੇ ਹੈਗੇ ਆ ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰਿਆ। ਇਹ ਕਿਸੇ ਨਾ ਕਿਸੇ ਤਰੀਕੇ ਨਾਲ ਬਚ ਕੇ ਆ ਗਿਆ।